ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਗਰਮੀ ਜਿਹੜੀ ਹੈਗੀ, ਹੁਣ ਗਿੱਲੀ ਗਰਮੀ ਦੀ ਸ਼ੁਰੂਆਤ ਹੋ ਚੁੱਕੀ ਹੈ। ਬਰਸਾਤਾਂ ਇਸ ਵਾਰ ਕਾਫੀ ਪਹਿਲਾਂ ਹੋਣ ਲੱਗ ਗਈਆਂ। ਪਸ਼ੂਆਂ ਵਾਸਤੇ ਜਿਹੜਾ ਮੌਸਮ ਹੁੰਦਾ ਹੈ, ਸਭ ਤੋਂ ਜ਼ਿਆਦਾ ਬਿਮਾਰੀਆਂ ਅਗਲੇ 3 ਮਹੀਨੇ ਜਿਹੜੇ ਜੁਲਾਈ, ਅਗਸਤ, ਸਤੰਬਰ, ਇਹਦੇ ਵਿੱਚ ਹੀ ਆਉਂਦੀਆਂ। ਔਰ ਜੇ ਅਸੀਂ ਕੁਛ ਮੁੱਢਲੀਆਂ ਚੀਜ਼ਾਂ ਦਾ ਧਿਆਨ ਦਈਏ ਤਾਂ ਅਸੀਂ ਆਰਾਮ ਨਾਲ ਜਿਹੜੇ ਹੈਗੇ ਬਹੁਤ ਸਾਰਾ ਖਰਚਾ ਅਤੇ ਬਹੁਤ ਸਾਰਾ ਨੁਕਸਾਨ ਹੈ ਜਿਹੜਾ ਪੈਸੇ ਤੋਂ ਬਚਾ ਸਕਦੇ ਹਾਂ। ਹੁੰਦਾ ਕੀ ਹੈ ਵੀ ਬੜੀਆਂ ਐਡਵਾਂਸ ਐਡਵਾਂਸ ਚੀਜ਼ਾਂ ਲੋਕ ਕੰਪਨੀਆਂ ਦੱਸਦੀਆਂ ਅਤੇ ਲੋਕ ਕਰ ਨਹੀਂ ਪਾਉਂਦੇ ਹੈਗੇ, ਪਰ ਬੇਸਿਕ ਚੀਜ਼ਾਂ ਜਿਨ੍ਹਾਂ 'ਤੇ ਖਰਚਾ ਬਹੁਤ ਘੱਟ ਹੁੰਦਾ ਅਸੀਂ ਕਰਦੇ ਨਹੀਂ ਹੈਗੇ। ਬਹੁਤ ਸਾਰੇ ਲੋਕ ਜਿਹੜੇ ਹੈਗੇ ਇਹ ਚੀਜ਼ਾਂ ਨਹੀਂ ਕਰਦੇ ਹੁੰਦੇ, ਉਹਨਾਂ ਨੂੰ ਸ਼ਾਇਦ ਇਹਨਾਂ ਚੀਜ਼ਾਂ ਦਾ ਪਤਾ ਵੀ ਨਹੀਂ ਹੁੰਦਾ ਹੈਗਾ। ਸੋ ਸਭ ਤੋਂ ਪਹਿਲਾਂ ਕੀ ਜ਼ਰੂਰੀ ਹੈ ਇਸ ਮੌਸਮ ਦੇ ਵਿੱਚ? ਸਭ ਤੋਂ ਜਿਹੜੀ ਜ਼ਰੂਰੀ ਚੀਜ਼ ਹੁੰਦੀ ਹੈ, ਉਹ ਹੁੰਦੀ ਹੈ ਠੰਡੀ ਹਵਾ। ਮਤਲਬ ਕਿ ਪਸ਼ੂ ਨੂੰ ਠੰਡਾ ਰੱਖਣਾ ਅਤੇ ਪਸ਼ੂ ਦੇ ਵਾਤਾਵਰਨ ਨੂੰ ਠੰਡਾ ਰੱਖਣਾ, ਹਵਾ ਨੂੰ ਠੰਡਾ ਰੱਖਣਾ ਅਤੇ ਪਾਣੀ ਨੂੰ ਠੰਡਾ ਰੱਖਣਾ। ਇਹ ਗੱਲ ਦੇਖਣ ਨੂੰ ਬੜੀ ਸਿੱਧੀ ਲੱਗਦੀ ਹੈ, ਪਰ ਬਹੁਤ ਸਾਰੇ ਲੋਕ ਇਹ ਗੱਲ ਕਰ ਨਹੀਂ ਪਾਉਂਦੇ। ਉਹ 'ਚ ਦੇਖੋ ਕੀ ਹੈ, ਕੋਈ ਵੀ ਚੀਜ਼ ਹੈ, ਚਾਹੇ ਪਾਣੀ ਹੈ, ਚਾਹੇ ਹਵਾ ਹੈ, ਚਾਹੇ ਪਸ਼ੂ ਦਾ ਆਲਾ ਦੁਆਲਾ ਜਿਹੜਾ ਹੈਗਾ ਸਾਰਾ ਹੈਗਾ, ਜੇ ਤੁਸੀਂ ਇਸ ਮੌਸਮ ਦੇ ਵਿੱਚ, ਕਿਉਂਕਿ ਇਸ ਮੌਸਮ 'ਚ ਹਿਊਮਿਡਿਟੀ ਬਹੁਤ ਜ਼ਿਆਦਾ ਹੁੰਦੀ ਹੈ, 80, 85, 90, 95% ਤੱਕ ਜਿਹੜੀ ਹਿਊਮਸ ਜਿਹੜੀ ਹੋ ਜਾਂਦੀ ਹੈ। ਸੋ ਇਹਦੇ ਵਿੱਚ ਕੀ ਹੈ, ਜੇ ਅਸੀਂ ਟੈਂਪਰੇਚਰ ਪਾਣੀ ਦਾ ਵੀ ਅਤੇ ਹਵਾ ਦਾ ਵੀ ਜੇ ਅਸੀਂ 25 ਤੋਂ 30 ਡਿਗਰੀ ਦੇ ਵਿਚਾਲੇ ਰੱਖ ਸਕੀਏ, ਦੇਖਣ ਨੂੰ ਔਖਾ ਲੱਗਦਾ ਪਰ ਔਖਾ ਨਹੀਂ ਹੈਗਾ। ਉਹਦਾ ਮੇਨ ਤਰੀਕਾ ਕੀ ਹੈ? ਦੇਖੋ, ਸਾਡੇ ਕੋਲੇ ਸਪ੍ਰਿੰਕਲਰ ਹੈਗੇ ਜਿਨ੍ਹਾਂ 'ਚੋਂ ਪਾਣੀ ਗਿਰਦਾ ਲਗਾਤਾਰ। ਦੂਜੇ ਨੰਬਰ 'ਤੇ ਸਾਡੇ ਕੋਲ ਕੀ ਹੈਗਾ? ਡੇਅਰੀ ਫੈਨ ਹੈਗੇ। ਛੱਤ ਵਾਲੇ ਪੱਖੇ ਜਿਹੜੇ ਹੈਗੇ ਸਿਰਫ ਪੈਸੇ ਦੀ ਅਤੇ ਬਿਜਲੀ ਦੀ ਬਰਬਾਦੀ ਹੈ, ਫਾਇਦਾ ਨਹੀਂ ਹੁੰਦਾ ਉਹਨਾਂ ਦਾ। ਜਿਹੜੇ ਡੇਅਰੀ ਫੈਨ ਨੇ ਜਾਂ ਫਰਾਟੇ ਪੱਖੇ ਆ ਜਿਹੜੇ, ਉਹ ਇਸ ਮੌਸਮ 'ਚ ਬਹੁਤ ਜ਼ਿਆਦਾ ਕਾਮਯਾਬ ਹੁੰਦੇ ਆ। ਪਰ ਉਹਦੇ ਵਾਸਤੇ ਕੀ ਹੈ ਵੀ ਪਸ਼ੂਆਂ ਨੂੰ ਗਿੱਲਾ ਰੱਖਣਾ ਜ਼ਰੂਰੀ ਹੈ। ਗਿੱਲਾ ਰੱਖਣ ਵਾਸਤੇ ਵੀ ਟਾਈਮਰ ਦੀ ਵਰਤੋਂ ਜ਼ਰੂਰੀ ਹੁੰਦੀ ਹੈ। ਆਮ ਤੌਰ 'ਤੇ ਅਸੀਂ ਕਹਿਣਾ ਜੇ ਪਸ਼ੂ 'ਤੇ 1 ਮਿੰਟ ਪਾਣੀ ਗਿਰਦਾ ਤਾਂ 3 ਮਿੰਟ ਉਹਦੇ ਸਰੀਰ 'ਤੇ ਜਿਹੜੀ ਹੈਗੀ ਠੰਡੀ ਹਵਾ ਪੈਣੀ ਜ਼ਰੂਰੀ ਹੈ, ਮਤਲਬ ਕਿ ਉਹਦਾ ਸਰੀਰ ਗਿੱਲਾ ਹੋਣਾ ਜ਼ਰੂਰੀ ਹੈ ਪਹਿਲਾਂ। ਇਹ ਚੀਜ਼ਾਂ ਦੇਖਣ ਨੂੰ ਬੜੀਆਂ ਲੱਗਦੀਆਂ ਸਿੱਧੀਆਂ ਜਿਹੀਆਂ, ਪਰ ਜਦੋਂ ਅਸੀਂ ਕਰਦੇ ਹਾਂ ਤਾਂ ਸਭ ਤੋਂ ਜ਼ਿਆਦਾ ਫਾਇਦਾ ਇਹਨਾਂ ਦਾ ਹੀ ਹੁੰਦਾ। ਜਦੋਂ ਅਸੀਂ ਨਹੀਂ ਕਰਦੇ ਤਾਂ ਸਭ ਤੋਂ ਜ਼ਿਆਦਾ ਨੁਕਸਾਨ ਵੀ ਇਹਨਾਂ ਦਾ ਹੁੰਦਾ ਹੈਗਾ। ਸੋ ਇਹ ਕੋਸ਼ਿਸ਼ ਕਰੋ ਵੀ ਪਸ਼ੂ ਨੂੰ ਠੰਡੀ ਹਵਾ, ਛਾਂ ਵਾਲੀ ਜਗ੍ਹਾ ਜਿੱਥੇ ਹਵਾ ਪੂਰੀ ਮਿਲਦੀ ਹੋਵੇ, ਇਹ ਬਹੁਤ ਜ਼ਿਆਦਾ ਜ਼ਰੂਰੀ ਹੈ। ਦੂਜੇ ਨੰਬਰ 'ਤੇ ਦੇਖੋ ਕੀ ਹੈ, ਉਹ ਹੈਗਾ ਦਾਣਾ, ਪੱਠਾ, ਚਾਰਾ ਜਿਹੜਾ ਹੈਗਾ ਸਾਰਾ ਕੁਝ ਮਿਕਸ ਕਰਕੇ ਪਾਉਣਾ ਔਰ ਤੂੜੀ ਦੀ ਵਰਤੋਂ ਜਿਹੜੀ ਹੈਗੀ ਇਸ ਮੌਸਮ 'ਚ ਇੱਕ ਦਿਨ ਦੇ ਵਿੱਚ 2 ਕਿੱਲੋ ਤੋਂ ਵੱਧ ਤੂੜੀ ਪਸ਼ੂ ਨੂੰ ਨਹੀਂ ਮਿਲਣੀ ਚਾਹੀਦੀ। ਬਹੁਤ ਸਾਰੇ ਮਾਹਰਾਂ ਦੇ ਇਹਦੇ ਬਾਰੇ ਅੱਡ ਅੱਡ ਵਿਚਾਰ ਹੈ, ਬਹੁਤ ਸਾਰੇ ਪਸ਼ੂ ਪਾਲਕਾਂ ਦੇ ਅੱਡ ਅੱਡ ਵਿਚਾਰ ਹੈ, ਪਰ ਜੋ ਸੱਚ ਹੈ ਉਹ ਸੱਚ ਹੀ ਹੈ। ਤੂੜੀ ਦੀ ਵਰਤੋਂ ਇਸ ਮੌਸਮ 'ਚ ਬਹੁਤ ਜ਼ਿਆਦਾ ਜ਼ਿਆਦਾ ਤੂੜੀ ਦੀ ਵਰਤੋਂ ਜ਼ਿਆਦਾ ਨੁਕਸਾਨ ਕਰਦੀ ਹੈ। ਤੀਜੇ ਨੰਬਰ 'ਤੇ ਕੀ ਹੈ? ਬਫਰ। ਬਫਰ ਜਿਹੜਾ ਹੈਗਾ ਉਹਦੇ ਵਿੱਚ ਦੇਖੋ, ਆਮ ਤੌਰ 'ਤੇ ਅਸੀਂ ਮਿੱਠਾ ਸੋਡਾ ਕਹਿੰਦੇ ਹਾਂ ਵੀ 2/3 70% ਮਿੱਠਾ ਸੋਡਾ ਹੋਣਾ ਚਾਹੀਦਾ। ਮੰਨ ਲਓ ਕਿੱਲੋ 'ਚ 700 ਗ੍ਰਾਮ ਮਿੱਠਾ ਸੋਡਾ, 250 ਦੇ ਗ੍ਰਾਮ ਦੇ ਕਰੀਬ ਜਿਹੜਾ ਹੈਗਾ ਉਹ 'ਚ ਮੈਗਨੀਸ਼ੀਅਮ ਆਕਸਾਈਡ, ਮਤਲਬ ਕਿ ਮਿੱਠੇ ਸੋਡੇ ਤੋਂ ਅੱਧੇ ਤੋਂ ਵੀ ਘੱਟ ਮੈਗਨੀਸ਼ੀਅਮ ਆਕਸਾਈਡ। ਔਰ ਤੀਜੇ ਨੰਬਰ 'ਤੇ ਰੈੱਡ ਐਲਗੀ। ਰੈੱਡ ਐਲਗੀ ਬਹੁਤ ਜ਼ਰੂਰੀ ਹੈ। ਰੈੱਡ ਐਲਗੀ ਨੇ ਪਸ਼ੂ ਦਾ ਅੰਦਰੋਂ ਜਿਹੜਾ ਹੈਗਾ ਉਹ ਸੋਖਣ ਵਾਸਤੇ, ਜਿਹੜਾ ਤੇਜ਼ਾਬ ਫਾਲਤੂ ਬਣਿਆ ਅਤੇ ਪੇਟ ਦੀ ਸਫਾਈ ਵਾਸਤੇ ਰੈੱਡ ਐਲਗੀ ਬਹੁਤ ਜ਼ਿਆਦਾ ਜ਼ਰੂਰੀ ਹੈ। ਇਹਦੀ ਵਰਤੋਂ ਜਿਹੜੀ ਹੈਗੀ ਘੱਟੋ ਘੱਟ 100 ਗ੍ਰਾਮ, 150, 200 ਗ੍ਰਾਮ ਪਸ਼ੂ ਦੇ ਹਿਸਾਬ ਨਾਲ ਜਿੰਨੀ ਉਹ FEED ਖਾ ਰਿਹਾ, ਮੰਨ ਲਓ 5 ਕਿੱਲੋ FEED ਤੱਕ ਘੱਟੋ ਘੱਟ 100 ਗ੍ਰਾਮ ਬਫਰ ਜਿਹੜਾ ਵਰਤਣਾ ਜ਼ਰੂਰੀ ਹੈ। ਔਰ ਤੀਜੇ ਨੰਬਰ 'ਤੇ ਹੈਗਾ ਪੋਟਾਸ਼ੀਅਮ ਕਾਰਬੋਨੇਟ। ਪੋਟਾਸ਼ੀਅਮ ਕਾਰਬੋਨੇਟ ਕਿਉਂਕਿ ਗਰਮੀਆਂ ਦੇ ਚਾਰਿਆਂ 'ਚ ਪੋਟਾਸ਼ੀਅਮ ਬਹੁਤ ਜ਼ਿਆਦਾ ਘਟਦਾ ਹੈ ਔਰ ਗਰਮੀਆਂ 'ਚ ਲਾਲਾ ਡਿੱਗਣ ਨਾਲ ਸੋਡੀਅਮ, ਪੋਟਾਸ਼ੀਅਮ ਅਤੇ ਮੈਗਨੀਸ਼ੀਅਮ ਦੀ ਬਹੁਤ ਜ਼ਿਆਦਾ ਕਮੀ ਹੋ ਜਾਂਦੀ ਹੈ। ਜਿਹੜੀ ਪਸ਼ੂਆਂ ਦੇ ਵਿੱਚ ਇੱਕ ਵੱਡੀ ਸਮੱਸਿਆ ਜਿਹਦੇ ਬਾਰੇ ਕੋਈ ਗੱਲ ਨਹੀਂ ਕਰਦਾ ਹਾਲੇ, ਦੇਖੋ ਹੈਗਾ ਵੀ ਸੋਡੀਅਮ, ਪੋਟਾਸ਼ੀਅਮ ਅਤੇ ਮੈਗਨੀਸ਼ੀਅਮ ਦੀ ਘਾਟ ਨਾਲ ਇੱਕ ਤਾਂ ਪੇਟ ਦੇ ਵਿੱਚ ਜ਼ਹਿਰੀਲੇ ਤੱਤ ਬਹੁਤ ਜ਼ਿਆਦਾ ਪੈਦਾ ਹੁੰਦੇ, ਜਿਹਨੂੰ ਐਂਡੋਟੌਕਸਿਨ ਕਹਿੰਦੇ ਆ। ਐਂਡੋਟੌਕਸਿਨ ਜਿਹੜੇ ਅੰਦਰਲੇ ਜ਼ਹਿਰੀਲੇ ਤੱਤ ਨੇ, ਉਹ ਪੈਦਾ ਹੋਣ ਕਰਕੇ ਜਿਹੜੇ ਬਾਹਰੋਂ ਜ਼ਹਿਰੀਲੇ ਤੱਤ ਇਸ ਮੌਸਮ 'ਚ ਜਾਂਦੇ ਆ, ਜਿਵੇਂ ਉੱਲੀ ਰੋਗ ਵਾਲੇ ਜ਼ਹਿਰੀਲੇ ਤੱਤ, ਉਹਨਾਂ ਦਾ ਅਸਰ ਬਹੁਤ ਜ਼ਿਆਦਾ ਵੱਧ ਜਾਂਦਾ। ਔਰ ਸਭ ਤੋਂ ਵੱਡੀ ਚੀਜ਼ ਜਿਹੜੀ ਦੇਖੀ ਜਾਂਦੀ ਹੈ ਇਸ ਮੌਸਮ ਦੇ ਵਿੱਚ, ਜ਼ਹਿਰੀਲੇ ਤੱਤਾਂ ਕਰਕੇ ਲਿਵਰ, ਕਿਡਨੀ ਜਿਹੜੇ ਹੈਗੇ ਜਾਂ ਉਹਨਾਂ ਦਾ ਪੇਟ ਰਿਊਮਨ ਹੋ ਗਿਆ ਜਿਹੜਾ ਫੇਫੜਿਆਂ ਦੇ ਵਿੱਚ, ਇਹਨਾਂ ਦਾ ਅਸਰ ਬਹੁਤ ਜ਼ਿਆਦਾ ਦੇਖਿਆ ਜਾਂਦਾ ਹੈ। ਔਰ ਇੱਕ ਹੋਰ ਵੱਡੀ ਸਮੱਸਿਆ ਜਿਹੜੀ ਇਹਦੇ ਨਾਲ ਹੀ ਦੇਖੀ ਜਾਂਦੀ ਹੈ ਪੋਟਾਸ਼ੀਅਮ ਅਤੇ ਮੈਗਨੀਸ਼ੀਅਮ ਦੀ ਘਾਟ ਨਾਲ, ਉਹਨੂੰ ਅਸੀਂ ਕਹਿੰਦੇ ਹਾਂ ਮਸਲ ਕਰੈਂਪਿੰਗ, ਮਤਲਬ ਕਿ ਭਾਰੇ ਪਸ਼ੂਆਂ ਦੇ ਵਿੱਚ ਬਹੁਤ ਜ਼ਿਆਦਾ ਖੱਲੀਆਂ ਦਾ ਚੜ੍ਹਨਾ। ਮਤਲਬ ਕਿ ਮਸਲ ਕਰੈਂਪਿੰਗ ਜਿਹੜੀ ਹੈਗੀ ਉਹ ਪਸ਼ੂਆਂ ਦੇ ਵਿੱਚ ਇਹ ਇੱਦਾਂ ਦੇਖੀ ਜਾਂਦੀ ਹੈ ਵੀ ਜਦੋਂ ਪਸ਼ੂ ਬੈਠ ਜਾਂਦਾ ਹੈ, ਉਹਨੂੰ ਉੱਠਣ ਲੱਗੇ ਬਹੁਤ ਤਕਲੀਫ ਹੁੰਦੀ ਹੈ ਜਾਂ ਫਿਰ ਉਹ ਅੱਧ ਵਿਚਾਲੇ ਰੁੱਕ ਕੇ ਉੱਠਦਾ। ਗਰਮੀ ਦੇ ਵਿੱਚ ਕੀ ਹੁੰਦਾ, ਇਹੋ ਜਿਹੇ ਪਸ਼ੂਆਂ 'ਚ ਇੱਕ ਹੋਰ ਚੀਜ਼ ਦੇਖੀ ਜਾਂਦੀ ਹੈ ਵੀ ਉਹ ਪਸ਼ੂ ਕਈ ਵਾਰ ਪਾਣੀ 'ਚ ਮੂੰਹ ਡੁਬੋ ਕੇ ਖੜ੍ਹੇ ਰਹਿੰਦੇ ਹੈ, ਜਾਂ ਉਹ ਜਿਵੇਂ ਸੱਪ ਵਾਂਗੂ ਉਹਨਾਂ ਦੀ ਜੀਭ ਹਿਲਦੀ ਰਹਿੰਦੀ ਹੈ, ਜਾਂ ਉਹ ਪਾਣੀ ਦੀ ਖੇਲ 'ਤੇ ਬਹੁਤ ਜ਼ਿਆਦਾ ਟਾਈਮ ਲਾਉਂਦੇ ਹੈ। ਇਸ ਕਰਕੇ ਪਸ਼ੂਆਂ ਨੂੰ ਪੋਟਾਸ਼ੀਅਮ ਕਾਰਬੋਨੇਟ ਜਿਹੜਾ ਹੈਗਾ 100 ਤੋਂ 200 ਗ੍ਰਾਮ ਹਰ ਰੋਜ਼ ਦਾ, ਅਤੇ ਨਾਲ ਹੀ ਜਿਹੜਾ ਹੈਗਾ ਇਹਦੇ ਕਾਲਾ ਨਮਕ, ਉਹ ਵੀ 25 ਤੋਂ 30 ਗ੍ਰਾਮ ਜਿਹੜਾ ਦੇਣਾ ਬਹੁਤ ਜ਼ਰੂਰੀ ਹੈ। ਕਾਲਾ ਨਮਕ ਤੁਸੀਂ ਜਿਹੜਾ ਹੈਗਾ ਉਹ ਖੁਰਲੀ ਦੇ ਵਿੱਚ ਵੀ ਰੱਖ ਸਕਦੇ ਹੋ।
ਅਗਲੀ ਗੱਲ ਜਿਹੜੀ ਬਹੁਤ ਜ਼ਰੂਰੀ ਆ, ਉਹ ਹੈਗਾ ਲਾਈਵ ਯੀਸਟ। ਲਾਈਵ ਯੀਸਟ ਜਿਹੜਾ ਹੈਗਾ, ਹਾਲੇ ਵੀ ਬਹੁਤ ਸਾਰੇ ਪਸ਼ੂ ਪਾਲਕ ਇਹਦੀ ਵਰਤੋਂ ਰੋਜ਼ਾਨਾ ਨਹੀਂ ਕਰਦੇ ਹੈਗੇ, FEED 'ਚ ਮਿਕਸ ਕਰਾ ਲੈਂਦੇ ਆ। FEED ਦੇ ਵਿੱਚ ਇਸ ਮੌਸਮ 'ਚ ਮੋਇਸਚਰ ਜਾਂ ਸਲਾਬ ਵੱਧ ਜਾਂਦੀ, ਜਿਹਦੇ ਕਰਕੇ ਲਾਈਵ ਯੀਸਟ ਦਾ ਅਸਰ ਬਹੁਤ ਘੱਟ ਜਾਂਦਾ ਹੈ। ਖਾਸ ਕਰਕੇ ਜਦੋਂ ਸਾਡੀ FEED ਸਟੋਰ ਕੀਤੀ ਜਿੱਥੇ ਕੰਧਾਂ 'ਤੇ ਸਲਾਬ ਆ ਰਹੀ ਹੈ ਜਾਂ ਥੱਲੇ ਫਰਸ਼ ਤੋਂ ਸਲਾਬ ਆ ਰਹੀ ਹੈ। ਹਾਲੇ ਮੈਂ ਦੇਖਿਆ ਬਹੁਤ ਸਾਰੇ ਪਸ਼ੂ ਪਾਲਕ ਥੱਲੇ ਫੱਟੇ, ਇੱਟਾਂ ਜਾਂ ਆਪਣੇ ਜਿਹੜੇ ਰੈਕ ਹੁੰਦੇ ਆ ਉਹ ਨਹੀਂ ਲਾਉਂਦੇ ਜਾਂ ਕੰਧ ਤੋਂ 1 ਫੁੱਟ ਦੀ ਦੂਰੀ ਨਹੀਂ ਰੱਖਦੇ, ਉਹਦੇ ਵਿੱਚ ਇਹ ਚੀਜ਼ਾਂ ਦਾ ਅਸਰ ਖਤਮ ਹੋ ਜਾਂਦਾ। ਸੋ ਲਾਈਵ ਯੀਸਟ ਰੋਜ਼ 5 ਤੋਂ 10 ਗ੍ਰਾਮ ਖੁਰਲੀ 'ਚ ਪਾਉਣਾ ਯਕੀਨੀ ਬਣਾਓ। ਔਰ ਅਖੀਰਲੀ ਚੀਜ਼ ਜਿਹੜੀ ਹੈਗੀ, ਜਿਹਦੇ ਬਾਰੇ ਆਪਾਂ ਬਹੁਤ ਵਿਸਤਾਰ 'ਚ ਗੱਲ ਕੀਤੀ, ਉਹਦੇ ਬਾਰੇ ਬਹੁਤ ਸਾਰੀ ਚੀਜ਼ਾਂ ਆਪਾਂ ਕਰ ਰਹੇ ਹਾਂ, ਉਹ ਹੈਗਾ ਪ੍ਰੀਮਿਕਸ। ਪ੍ਰੀਮਿਕਸ ਜਿਹੜਾ ਹੈਗਾ, ਦੇਖੋ ਹਾਲੇ ਤਾਂ ਆਪਾਂ ਸਿੰਪਲ ਜਿਹੀਆਂ ਗੱਲਾਂ ਕੀਤੀਆਂ ਵੀ ਆਮ ਪਸ਼ੂ ਪਾਲਕਾਂ ਵਾਸਤੇ ਜਿਹੜਾ ਸਸਤਾ ਮਿਨਰਲ ਹੈ ਉਹਨੂੰ ਪ੍ਰੀਮਿਕਸ 'ਚ ਕਿਵੇਂ ਬਦਲਣਾ ਜਾਂ ਸਿੰਪਲ ਪ੍ਰੀਮਿਕਸ ਕਿੱਦਾਂ ਬਣਾਉਣਾ। ਇਹਦੇ ਬਾਰੇ ਦੇਖੋ ਜਿਹੜੇ ਬਹੁਤ ਸਾਰੇ ਮੈਂ ਦੇਖਿਆ ਲੋਕਾਂ ਨੂੰ ਪਹਿਲਾਂ ਤਾਂ ਸਵਾਲ ਇਹ ਸੀਗਾ ਵੀ ਮਿਲੂਗਾ ਕਿੱਥੋਂ। ਸਾਰਾ ਕੁਝ ਜਿੰਨੇ ਆਪਾਂ ਗੱਲਾਂ ਕੀਤੀਆਂ ਸਭ ਕੁਝ FEED ਫੈਕਟਰੀ 'ਚੋਂ ਮਿਲਣਾ ਹੈ। ਪੰਜਾਬ 'ਚ ਬਹੁਤ ਵਧੀਆ FEED ਫੈਕਟਰੀਆਂ ਹੈਗੀਆਂ ਹਰ ਜ਼ਿਲ੍ਹੇ 'ਚ, ਹਰ ਸ਼ਹਿਰ ਦੇ ਨੇੜੇ ਤੇੜੇ। ਗੱਲ ਇਹ ਹੈ ਵੀ ਸਾਨੂੰ ਆਦਤ ਨਹੀਂ ਹੁੰਦੀ ਉੱਥੇ ਜਾਣ ਦੀ। ਸੋ ਬਾਕੀ ਇਹ ਵੀ ਜਿਹੜੇ ਲੋਕ FEED ਫੈਕਟਰੀ ਨਹੀਂ ਜਾ ਸਕਦੇ, ਜੇ ਅਸੀਂ ਗੂਗਲ 'ਤੇ ਦੇਖੋਗੇ ਤਾਂ ਬਹੁਤ ਸਾਰੀਆਂ ਔਨਲਾਈਨ ਸਾਈਟ ਹੈਗੇ, ਜਿਵੇਂ ਇੰਡੀਆ ਮਾਰਟ ਉਹਦੇ ਵਿੱਚ ਇੱਕ ਹੈ, ਤੁਸੀਂ ਇੰਡੀਆ ਮਾਰਟ ਤੋਂ ਔਨਲਾਈਨ ਮੰਗਵਾ ਸਕਦੇ ਹੋ। ਪਿਓਰ ਕੈਮੀਕਲ ਜਿਹੜੇ ਹੈਗੇ ਇਹ ਹੈਗੇ। ਬਾਕੀ ਲਗਭਗ ਇਹ ਸਾਰੀਆਂ FEED ਫੈਕਟਰੀਆਂ ਦੇ ਵਿੱਚ ਇਹ ਚੀਜ਼ਾਂ ਉਪਲਬਧ ਨੇ। ਗੱਲ ਕੀ ਹੈ ਵੀ ਹਲੇ ਲੋਕਾਂ ਵਾਸਤੇ ਬਹੁਤ ਸਾਰੀਆਂ ਚੀਜ਼ਾਂ ਨਵੀਆਂ ਨੇ। ਇਹ ਨਵੀਆਂ ਹੋਣ ਕਰਕੇ ਲੋਕਾਂ ਨੂੰ ਬਹੁਤ ਵਾਰੀ ਲੱਗਦਾ ਵੀ ਇਹ ਔਖਾ ਵੀ ਹੈ ਜਾਂ ਇਹ ਚੀਜ਼ਾਂ ਸੰਭਵ ਨਹੀਂ ਹੈਗੀਆਂ, ਜਾਂ ਇਹ ਚੀਜ਼ਾਂ ਦੀ ਇੱਕ ਹੋਰ ਸਮੱਸਿਆ ਲੋਕਾਂ ਨੂੰ ਕੀ ਲੱਗਦੀ ਹੈ ਵੀ ਬਣਨਗੀਆਂ ਕਿਵੇਂ। ਗੱਲ ਇਹ ਹੈ ਵੀ ਜਿੰਨੇ ਮਸਲੇ ਇਸ ਵੇਲੇ ਅਸੀਂ ਪਸ਼ੂ ਪਾਲਣ 'ਚ ਦੇਖਦੇ ਹਾਂ, ਮੰਨ ਲਓ ਇਸ ਸੀਜ਼ਨ ਦੇ ਵਿੱਚ ਜਿਵੇਂ ਬਿਮਾਰੀਆਂ ਜਿਹੜੀਆਂ ਫੈਲਦੀਆਂ, ਉਹਨਾਂ ਦਾ ਇੱਕ ਵੱਡਾ ਕਾਰਨ ਜਿਹੜਾ ਹੁੰਦਾ ਸ਼ੁਰੂਆਤ ਤੇਜ਼ਾਬੀਪਣ ਹੁੰਦੀ ਹੈ, ਉਦੋਂ ਬਾਅਦ ਜ਼ਹਿਰੀਲੇ ਤੱਤ ਬਣਦੇ ਆ, ਉਦੋਂ ਬਾਅਦ ਲਘੂ ਤੱਤਾਂ ਦੀ ਘਾਟ ਕਰਕੇ ਜਾਂ ਫਿਰ ਪੋਟਾਸ਼ੀਅਮ, ਮੈਗਨੀਸ਼ੀਅਮ, ਸੋਡੀਅਮ ਇਹਨਾਂ ਦੀ ਘਾਟ ਕਰਕੇ ਪਸ਼ੂਆਂ ਦੇ ਵਿੱਚ ਜਿਹੜੀ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਘਟਦੀ ਹੈ। ਇਹਦਾ ਹੱਲ ਸਿਰਫ ਕੀ ਹੈ, ਉਹ ਹੈਗੀ ਸਹੀ ਖੁਰਾਕ। ਔਰ ਸਹੀ ਖੁਰਾਕ ਦੇ ਵਿੱਚ ਜਿੰਨੀਆਂ ਚੀਜ਼ਾਂ ਆਪਾਂ ਗੱਲਾਂ ਕੀਤੀਆਂ, ਉਹ 'ਚੋਂ ਸਭ ਤੋਂ ਜ਼ਰੂਰੀ ਹੈ ਬਫਰ, ਦੂਜੇ ਨੰਬਰ 'ਤੇ ਲਾਈਵ ਯੀਸਟ ਤੇ ਤੀਜੇ ਨੰਬਰ 'ਤੇ ਪ੍ਰੀਮਿਕਸ। ਇਹਨਾਂ ਚੀਜ਼ਾਂ ਦੀ ਡੋਜ਼ ਹੈ ਜਿਹੜੀ, ਮਾਤਰਾ ਜਿਹੜੀ ਹੈਗੀ, ਉਹ ਸਹੀ ਰੱਖਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਜਿਵੇਂ ਆਮ ਤੌਰ 'ਤੇ ਅਸੀਂ ਪਸ਼ੂ ਪਾਲਕਾਂ ਨੂੰ ਮੈਂ ਇਹ ਗੱਲ ਕਹਿਣਾ ਹੁੰਦਾ ਵੀ ਜਿੰਨੇ ਵੀ ਇਹ ਹੈਗੇ, ਜਿਵੇਂ ਲਘੂ ਤੱਤ ਮੰਨ ਲਓ ਇਕੱਲੇ ਹੈਗੇ, ਜੇ ਤੁਸੀਂ 1 ਕਿੱਲੋ ਜਿਹੜਾ ਮਿਨਰਲ ਜਿਹੜਾ ਤੁਸੀਂ ਬਾਜ਼ਾਰ 'ਚੋਂ ਆਮ ਤੌਰ 'ਤੇ ਲੈਂਦੇ ਹੋ ਸਸਤਾ ਜਿਹੜਾ 70-80 ਰੁਪਏ ਕਿੱਲੋ ਵਾਲਾ, ਜੇ ਤੁਸੀਂ 100 ਗ੍ਰਾਮ ਲਘੂ ਤੱਤ ਮਿਕਸ ਕਰ ਲੈਂਦੇ ਹੋ ਤਾਂ ਤੁਹਾਡਾ ਜਿਹੜਾ ਉਹ ਬਾਜ਼ਾਰ ਦਾ 200-250 ਰੁਪਏ ਵਾਲੇ ਮਿਨਰਲ ਦੇ ਬਰਾਬਰ ਜਿਹੜਾ ਇਹ ਪ੍ਰੀਮਿਕਸ ਬਣ ਜਾਂਦਾ ਹੈਗਾ। ਔਰ ਦੂਜੇ ਨੰਬਰ 'ਤੇ ਕੀ ਗੱਲ ਹੈ ਜਿਹੜੀ ਹੈਗੀ ਉਹਦੀ ਮਾਤਰਾ ਸਹੀ ਰੱਖਣੀ। ਮਾਤਰਾ ਕੀ ਹੈ ਵੀ ਵੀ ਜਿਹੜਾ 10 ਲੀਟਰ ਵਾਲਾ ਪਸ਼ੂ ਹੈ ਉਹਨੂੰ ਘੱਟੋ ਘੱਟ 100 ਗ੍ਰਾਮ, 20 ਲੀਟਰ ਵਾਲੇ ਨੂੰ 200 ਗ੍ਰਾਮ, 30 ਵਾਲੇ ਨੂੰ ਘੱਟੋ ਘੱਟ 300 ਗ੍ਰਾਮ। ਇਸ ਮੌਸਮ ਦੇ ਵਿੱਚ ਜਿੰਨੀਆਂ ਵੀ ਸਮੱਸਿਆਵਾਂ ਆਉਣੀਆਂ ਪਸ਼ੂਆਂ ਨੂੰ, ਉਹਦਾ ਇੱਕ ਵੱਡਾ ਕਾਰਨ ਜਿਹੜਾ ਹੋਣਾ ਹੈਗਾ, ਉਹ ਕੋਈ ਦੇਖੇ ਜਾਂ ਨਾ ਦੇਖੇ, ਪਰ ਸੋਡੀਅਮ, ਪੋਟਾਸ਼ੀਅਮ ਤੇ ਮੈਗਨੀਸ਼ੀਅਮ ਉਹ ਇੱਕ ਬਹੁਤ ਵੱਡਾ ਕਾਰਨ ਹੈ, ਖਾਸ ਕਰਕੇ ਉੱਥੇ ਜਿੱਥੇ ਪਸ਼ੂਆਂ ਨੂੰ ਪੂਰਾ ਪਾਣੀ ਨਹੀਂ ਮਿਲ ਰਿਹਾ ਹੈਗਾ। ਸੋ ਇਸ ਕਰਕੇ ਇਹ ਚੀਜ਼ਾਂ ਨੂੰ ਪ੍ਰੈਕਟੀਕਲੀ ਲਾਗੂ ਕਰਨਾ ਬਹੁਤ ਜ਼ਰੂਰੀ ਹੈ। ਜਿੱਥੋਂ ਤੱਕ ਲੋਕ ਗੱਲ ਕਰਦੇ ਆ, ਕਈ ਲੋਕ ਆਇਓਡਾਈਜ਼ ਨਮਕ ਦੀ ਵਰਤੋਂ ਅੱਜ ਕੱਲ੍ਹ ਬਹੁਤ ਜ਼ਿਆਦਾ ਹੁੰਦੀ ਹੈ, ਪਰ ਆਇਓਡਾਈਜ਼ ਨਮਕ ਨਾਲੋਂ ਕਾਲਾ ਨਮਕ ਜਿਹੜਾ ਹੈਗਾ ਜਾਂ ਸੇਂਧਾ ਨਮਕ ਜਿਹੜਾ ਹੈਗਾ, ਮੰਨ ਲਓ ਜਿਹੜਾ ਭੂਰੇ ਰੰਗ ਦਾ ਨਮਕ ਹੁੰਦਾ ਜਾਂ ਲਾਲ ਰੰਗ ਦਾ ਨਮਕ ਹੁੰਦਾ, ਉਹ ਕਿਤੇ ਕਿਤੇ ਜ਼ਿਆਦਾ ਗੁਣਕਾਰੀ ਹੈ। ਔਰ ਅਖੀਰਲੀ ਚੀਜ਼ ਜਿਹੜੀ ਬਹੁਤ ਜ਼ਿਆਦਾ ਜ਼ਰੂਰੀ ਹੈ ਉਹ ਇਹ ਹੈ ਵੀ ਆਮਲਾ ਪਾਊਡਰ, ਔਲਿਆਂ ਦਾ ਪਾਊਡਰ ਜਿਹੜਾ ਹੈਗਾ, ਜੇ ਤੁਸੀਂ 10 ਗ੍ਰਾਮ ਦੇ ਕਰੀਬ ਪ੍ਰਤੀ ਪਸ਼ੂ ਹਰ ਪਸ਼ੂ ਨੂੰ ਦਿੰਦੇ ਹੋ ਇਸ ਮੌਸਮ ਦੇ ਵਿੱਚ, ਤਾਂ ਬਹੁਤ ਜ਼ਿਆਦਾ ਬਿਮਾਰੀਆਂ ਤੋਂ ਬਚਾਅ ਹੋ ਸਕਦਾ। ਜੇ ਅਸੀਂ ਖਰਚੇ ਦਾ ਹਿਸਾਬ ਲਾਈਏ ਤਾਂ ਸਾਰਾ ਕੁਝ ਜਿੰਨਾ ਆਪਾਂ ਦੱਸਿਆ, 100 ਰੁਪਏ ਦਾ ਖਰਚਾ ਨਹੀਂ ਇੱਕ ਪਸ਼ੂ ਦਾ ਰੋਜ਼ ਦਾ ਪੈਂਦਾ ਹੈਗਾ, ਔਰ ਹਜ਼ਾਰਾਂ ਰੁਪਏ ਦਾ ਨੁਕਸਾਨ ਸਿਹਤ ਦਾ ਅਤੇ ਦੁੱਧ ਦਾ ਆਪਾਂ ਪਸ਼ੂਆਂ ਦਾ ਇਹਨਾਂ ਚੀਜ਼ਾਂ ਰਾਹੀਂ ਬਚਾ ਸਕਦੇ ਹਾਂ। ਸੋ ਲੋੜ ਹੈ ਜੀ ਲਾਗੂ ਕਰਨ ਦੀ। ਬਾਕੀ ਮੈਂ ਹਰ ਵਾਰ ਇਹ ਗੱਲ ਕਹਿਣਾ ਵੀ ਖੁਰਾਕੀ ਮਸਲੇ ਹੈ, ਖੁਰਾਕ ਨਾਲ ਹੀ ਹੱਲ ਹੋਣੇ ਹੈ, ਨਾ ਇਹ ਦਵਾਈਆਂ ਨਾਲ ਹੱਲ ਹੋਣੇ ਹੈ, ਨਾ ਇਹ ਦਵਾਈਆਂ ਨਾਲ ਹੱਲ ਹੋਏ ਹੈ। ਆਪਣੀ ਜਿਹੜੀ ਕਿਤਾਬ ਹੈ ਵਿਗਿਆਨਕ DAIRY FARMING, ਉਹਦਾ ਵੀ ਮੂਲ ਮੰਤਰ ਇਹੀ ਹੈ। ਧੰਨਵਾਦ ਸਾਰਿਆਂ ਦਾ ਜਿਨ੍ਹਾਂ ਨੇ ਕਿਤਾਬ ਖਰੀਦੀ ਹੈ ਜੀ, ਬਹੁਤ ਤੁਸੀਂ ਭਰਵਾਂ ਹੁੰਗਾਰਾ ਦਿੱਤਾ ਹੈ। ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।